ਕਹਿੰਦੇ ਆ ਨਾ, ਜਦੋਂ ਰੱਬ ਬਚਾਉਣ ਤੇ ਆਵੇ ਤੇ ਅੱਗੇ ਹੋ ਕੇ ਬਚਾ ਲੈਂਦਾ। ਐਵੇਂ ਅੱਜ ਇੱਕ ਹੋਇਆ, ਤੁਸੀਂ ਜਾਣਦੇ ਹੋਵੋਗੇ ਕਿ ਇੱਕ ਇੰਸਟਾਗ੍ਰਾਮ ਉੱਪਰ Komal Stud Farm ਦੇ ਨਾਮ ਤੋਂ ਪੇਜ ਆ, ਜੋ ਕਿ ਤੁਸੀਂ ਦੇਖਦੇ ਹੋ ਕਿ ਘੋੜਿਆਂ ਨਾਲ ਵੀਡੀਓ ਪਾਉਂਦੇ ਆ। ਉਹਨਾਂ ਨੇ ਇੱਕ ਅੱਜ ਵੀਡੀਓ ਪਾਈ, ਲਿਖਿਆ ਕਿ ਅੱਜ ਦਾ ਦਿਨ ਬਹੁਤ ਮਾੜਾ ਚੜ੍ਹਿਆ, ਤੇਜ਼ ਹਨੇਰੀ, ਮੀਂਹ ਤੇ ਬਿਜਲੀ ਕਰਕੇ ਆਪਣਾ ਘੋੜੀਆਂ ਦਾ ਸ਼ੈੱਡ ਡਿੱਗ ਪਿਆ। ਪਰ ਕਹਿੰਦੇ ਨੇ ਨਾ, ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਕਿਸੇ ਜਾਨਵਰ ਦਾ ਜਾਨੀ ਨੁਕਸਾਨ ਹੋਣੋਂ ਬਚਿਆ। ਇੱਕ ਘੋੜੀ ਸ਼ੈੱਡ ਥੱਲੇ ਆ ਗਈ ਸੀ, ਪਰ ਉਹਦਾ ਵੀ ਬਚਾਅ ਏ, ਜਿਵੇਂ ਉਸ ਰੱਬ ਨੂੰ ਮਨਜ਼ੂਰ। ਬਹੁਤ ਧੰਨਵਾਦ ਉਸ ਸੱਚੇ ਪਾਤਸ਼ਾਹ ਦਾ ਜਿਹਨੇ ਸਾਰੇ ਜਾਨਵਰਾਂ ਤੇ ਮਿਹਰ ਭਰਿਆ ਹੱਥ ਰੱਖਿਆ ਤੇ ਜਾਨੀ ਨੁਕਸਾਨ ਤੋਂ ਬਚਾਇਆ। ਸਹੀ ਗੱਲ ਹੈ, ਜਿਸ ਨੂੰ ਰੱਬ ਨੇ ਬਚਾਉਣਾ ਹੁੰਦਾ ਆਪ ਅੱਗੇ ਆ ਕੇ ਬਚਾ ਵੀ ਲੈਂਦਾ, ਨਹੀਂ ਤੇ ਊਂਟ ਉੱਤੇ ਬੈਠੇ ਨੂੰ ਵੀ ਕੁੱਤਾ ਵੱਢ ਜਾਂਦਾ ਹੈ। ਵੀਡੀਓ ਵੀ ਤੁਸੀਂ ਦੇਖ ਚੁੱਕੇ ਹੋ ਤੇ ਕਿਵੇਂ ਸ਼ੈੱਡ ਥੱਲੇ ਡਿੱਗਿਆ ਹੋਇਆ ਤੇ ਘੋੜੀਆਂ ਥੱਲੇ ਵੱਜੀਆਂ ਸੀ। ਕਿਸੇ ਨੂੰ ਵੀ ਨੁਕਸਾਨ ਹੋ ਸਕਦਾ ਸੀ, ਪਰ ਰੱਬ ਦੀ ਕਿਰਪਾ ਸੀ, ਚਲੋ ਸਾਰੇ ਬਚਾਅ ਹੋਇਆ, ਕਿਸੇ ਵੀ ਜਾਨਵਰ ਨੂੰ ਕੋਈ ਚੋਟ ਨਹੀਂ ਲੱਗੀ ਤੇ ਸਾਰੇ ਬਿਲਕੁਲ ਠੀਕ ਠਾਕ ਨੇ। ਬਾਕੀ ਮੀਂਹ ਤੇ ਹਨੇਰੀਆਂ ਦਾ ਹੁਣ ਟਾਈਮ ਆ, ਬਾਕੀ ਸਾਰੇ ਵੀ ਸ਼ੈੱਡ should check ਕਰਦੇ ਰਹੋ ਤਾਂ ਕਿ ਕਿਸੇ ਵੀ ਜਾਨਵਰ ਤੇ ਐਵੇਂ ਦਾ ਟਾਈਮ ਨਾ ਆਵੇ ਤੇ ਸਾਰਿਆਂ ਦਾ ਬਚਾਅ ਹੋਵੇ। ਧੰਨਵਾਦ।